ਦੇਖੋ, ਬੜਾ ਮੰਦਭਾਗੀ ਇਹ ਗੱਲ ਹੈ ਕਿ ਜਿਹੜਾ ਅਸੀਂ ਫ੍ਰੀ ਦੇ ਵਿੱਚ ਖੂਨਦਾਨ ਕਰਦੇ ਹਾਂ, ਪਹਿਲਾਂ ਉਹ 300 ਰੁਪਏ ਦੀ ਬੋਤਲ ਮਿਲਦੀ ਸੀ ਜੇ ਕਿਸੇ ਨੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਜਾਣੀ ਹੈ, ਤੇ ਅੱਜ ਉਹਦਾ ਰੇਟ ਵਧਾ ਕੇ ਥੋੜਾ ਬਹੁਤਾ ਨਹੀਂ, 400 500 ਨਹੀਂ, ਬਲਕਿ ਇਹਨੂੰ ਵਧਾ ਕੇ 1300 ਤੱਕ ਕਰ ਦਿੱਤਾ ਗਿਆ। 1100 ਤੋਂ ਲੈ ਕੇ 1350 ਰੁਪਿਆ ਜਿਹੜਾ ਕੋਈ ਮਰ ਰਿਹਾ ਹੈ, ਡੈਥ ਬੈੱਡ ਦੇ ਉੱਪਰ ਹੈ, ਜਿਹਨੂੰ ਖੂਨ ਦੀ ਲੋੜ ਹੈ, ਉਹਦੇ ਤੋਂ ਹੁਣ 1300 ਰੁਪਿਆ ਵਸੂਲਿਆ ਜਾਇਆ ਕਰੂਗਾ। ਅਗਰ ਕਿਸੇ ਨੂੰ 3 ਯੂਨਿਟਾਂ ਦੀ ਲੋੜ ਪੈਗੀ ਤਾਂ ਉਹਦੇ ਤੋਂ 4000 ਰੁਪਿਆ ਵਸੂਲਿਆ ਜਾਊ, ਜੋ ਕਿ ਪਹਿਲਾਂ 900 ਰੁਪਿਆ ਸੀ। ਤੇ ਬੜਾ ਮੰਦਭਾਗਾ ਹੈ ਤੇ ਪੰਜਾਬ ਸਰਕਾਰ ਹੁਣ ਲੋਕਾਂ ਦੇ ਖੂਨ ਪੀਣ ਤੇ ਉਤਾਰੂ ਹੋ ਗਈ ਹੈ, ਕਿਉਂਕਿ ਕੋਈ ਬੰਦਾ ਜਦੋਂ ਇਹੋ ਜਿਹੀ ਸਥਿਤੀ ਦੇ ਵਿੱਚ ਪਹੁੰਚ ਜਾਂਦਾ ਹੈ ਵੀ ਉਹ ਡੈਥ ਬੈੱਡ ਦੇ ਉੱਤੇ ਹੈ, ਤਾਂ ਡਾਕਟਰ ਰეკਮੈਂਡ ਕਰਦੇ ਆ ਵੀ ਤੁਹਾਨੂੰ ਬਲੱਡ ਚੜਾਉਣਾ ਪਊਗਾ। ਫਿਰ ਉਹ ਭੱਜਦੇ ਆ ਸਰਕਾਰੀ ਹਸਪੀਟਲ ਨੂੰ, ਕਿਉਂਕਿ ਪਹਿਲਾਂ ਹੀ ਫੜ ਤੜ ਕੇ ਪ੍ਰਾਈਵੇਟ ਹਸਪੀਟਲਾਂ ਦੇ ਉੱਤੇ ਪੈਸਾ ਲੱਗਿਆ ਹੁੰਦਾ ਹੈ। ਤਾਂ ਉੱਥੇ ਆ ਕੇ ਪਤਾ ਲੱਗਦਾ ਜੀ ਵੀ ਜਿਹੜਾ 300 ਵਾਲਾ ਖੂਨ ਹੈ ਉਹ ਸਾਨੂੰ ਹੁਣ 1100 ਚ 1300 ਰੁਪਏ ਚ ਮਿਲੂਗਾ। ਤਾਂ ਕਿਤੇ ਨਾ ਕਿਤੇ ਲੁੱਟਣ ਵਾਲੀਆਂ ਗੱਲਾਂ ਨੇ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵੀ ਇਹੋ ਜਿਹੇ ਜਿਹੜੇ ਨਿਕੰਮੇ ਫੈਸਲੇ ਤੁਸੀਂ ਲੈ ਰਹੇ ਹੋ, ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਵਾਪਸ ਲਓ, ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਸਿਹਤ ਸਹੂਲਤਾਂ ਬਹੁਤ ਵਧੀਆ ਕਰਤੀਆਂ, ਇੱਕ ਪਾਸੇ ਤੁਸੀਂ ਡੈਥ ਬੈੱਡ ਦੇ ਉੱਤੇ ਪਏ ਹੋਏ ਬੰਦੇ ਦਾ ਮਾਸ ਖਾਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਦਾ ਖੂਨ ਨਿਚੋੜਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਫੈਸਲੇ ਨੂੰ ਤੁਰੰਤ ਪ੍ਰਭਾਵ ਨਾਲ ਵਾਪਸ ਲੈ ਕੇ 300 ਰੁਪਿਆ ਵੀ ਨਹੀਂ ਲੈਣਾ ਚਾਹੀਦਾ। ਜਿਹੜਾ ਖੂਨ ਅਸੀਂ ਖੂਨਦਾਨ ਕਰਦੇ ਹਾਂ, ਜਿਹੜਾ ਅਸੀਂ ਫ੍ਰੀ ਦੇ ਵਿੱਚ ਖੂਨਦਾਨ ਕਰਕੇ ਆਉਂਦੇ ਹਾਂ, ਮੈਂ ਵੀ ਘੱਟੋ ਘੱਟ 35 40 ਵਾਰ ਖੂਨਦਾਨ ਕਰਿਆ ਹੋਊ, ਕਿੰਨੇ ਸਾਰੇ ਕੈਂਪ ਲਵਾਤੇ। ਤੁਸੀਂ ਉਹਨਾਂ ਦੇ ਉੱਤੇ ਵੀ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਕੀ ਤੁਹਾਡੀ ਸਰਕਾਰ ਇੰਨੀ ਨਿਕੰਮੀ ਹੋਊਗੀ? ਕੀ ਤੁਹਾਡਾ ਖਜ਼ਾਨਾ ਪੀਪੇ ਤੋਂ ਵੀ ਥੱਲੇ ਚਲਿਆ ਗਿਆ ਵੀ ਅੱਜ ਤੁਸੀਂ ਮਰਦੇ ਲੋਕਾਂ ਦੇ ਉੱਪਰ ਵੀ ਪੈਸੇ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਮੇਰਾ ਨਾਮ ਸਚਿਨ ਭਾਰਦਵਾਜ ਹੈ।
ਸਚਿਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਹੁਣ ਆਪਾਂ ਖੂਨ ਦੇ ਬੋਤਲਾਂ ਦੇ ਰੇਟ ਵਧੇ ਨੇ 300 ਤੋਂ 1300-1400 ਰੁਪਏ ਹੋ ਗਏ?
ਮੈਂ ਕਹਿੰਦਾ ਬੜੀ ਹੀ ਸ਼ਰਮਨਾਕ ਗੱਲ ਹੈ ਜੀ ਇਹ ਸਰਕਾਰ ਲਈ ਵੀ ਇਹ ਆਹ ਹੱਦਾਂ ਤੱਕ, ਜਿਵੇਂ ਦਿਓਲ ਸਾਹਿਬ ਨੇ ਕਿਹਾ ਵੀ ਆਹ ਹੱਦ ਤੱਕ ਉਤਰਿਆ ਜੀ ਵੀ ਅਸੀਂ ਹੁਣ ਮੁਰਦਿਆਂ ਦਾ, ਜਿਵੇਂ ਪਹਿਲਾਂ ਕਿਸੇ ਟਾਈਮ ਹੁੰਦਾ ਸੀ ਨਾ ਅਬਦਾਲੀ ਵਕਤ ਵੀ ਮੁਰਦਿਆਂ ਦੇ ਮੂੰਹ ਚੋਂ ਵੀ ਸੋਨਾ ਕੱਢਣ ਵਾਲੀ ਗੱਲਬਾਤ, ਉਹ ਮੁਰਦਿਆਂ ਨੂੰ ਖਾੜਨ ਲੱਗ ਗਏ ਹੁਣ ਇਹ ਸਰਕਾਰ। ਕਿਵੇਂ ਪਹਿਲਾਂ ਕਹਿੰਦੇ ਸੀ ਸਾਡੀ ਦਿੱਲੀ ਦੇ ਵਿੱਚ ਸਿਹਤ ਸੁਵਿਧਾਵਾਂ ਲਈ ਫੋਰਨ ਤੋਂ ਦੇਖਣ ਆ ਰਹੀਆਂ ਟੀਮਾਂ ਜੀ, ਸਾਡੀ ਸਿਹਤ ਸੁਵਿਧਾਵਾਂ ਪੂਰੇ ਆਲ ਓਵਰ ਵਰਲਡ, ਇੰਡੀਆ 'ਚ ਨਹੀਂ ਵਰਲਡ ਦੇ ਵਿੱਚ ਨੰਬਰ 1 ਹੈ। ਉੱਥੇ ਦਿੱਲੀ ਦੇ ਵਿੱਚ ਵੀ ਹੁਣ ਲੋਕਾਂ ਨੇ ਆਈਨਾ ਦਿਖਾਤਾ ਤੇ ਇੱਥੇ ਹੁਣ ਤੁਸੀਂ ਦੇਖ ਲਓ ਜਿਹੜਾ ਮਹਾਦਾਨ, ਖੂਨਦਾਨ ਮਹਾਦਾਨ ਕਹਿੰਦੇ ਆਪਾਂ ਨੂੰ, ਉਹਦੇ ਤੇ 1350 1300 ਰੁਪਿਆ ਇਹ ਲਗਾ ਕੇ ਤੇ ਉੱਤੋਂ ਕਹਿੰਦੇ ਨੇ ਜੀ ਸਾਡੇ ਹਸਪੀਟਲ ਦਾ ਫ੍ਰੀ ਹੈ ਜੀ, ਆਹ 350 ਰੁਪਿਆ ਜੀ। ਪਰ ਆਪਾਂ ਪ੍ਰਾਈਵੇਟ 'ਚ ਕੀ ਇਲਾਜ ਨਹੀਂ ਕਰਾਂਦੇ? ਆਪਾਂ ਉਰੇ ਆਉਂਦੇ ਆਂਗੇ, ਉਰੇ ਆਪਾਂ ਨੂੰ ਕਹਿ ਦਿੰਦੇ ਨੇ ਜਾਓ ਜੀ ਤੁਸੀਂ ਤਾਂ ਰਜਿੰਦਰਾ ਚਲੇ ਜਾਓ, ਕੋਈ ਥੋੜੀ ਵੀ ਸੱਟ ਲੱਗੀ ਹੋਵੇ। ਆਪਾਂ ਫਿਰ ਯਾਰ ਬੰਦਾ ਮਰਦਾ ਕੀ ਨਹੀਂ ਕਰਦਾ, ਅਗਲਾ ਕਹਿੰਦਾ ਚਲੋ ਯਾਰ ਆਪਾਂ ਪ੍ਰਾਈਵੇਟ ਚਲੇ ਜਾਓ, ਉੱਥੋਂ ਆਪਾਂ ਪੈਸੇ ਬਚਾਉਣ ਲਈ ਇੱਥੇ ਆਉਂਦੇ ਵੀ ਚਲੋ ਖੂਨ ਦੀ ਇੱਥੋਂ ਆਪਾਂ ਨੂੰ 350 ਦੀ ਮਿਲ ਜੂਗੀ। ਵੈਸੇ ਤਾਂ ਜਿਵੇਂ ਰਣਧੀਰ ਸਾਹਿਬ ਨੇ ਕਿਹਾ ਵੀ ਉਹ ਵੀ ਨਹੀਂ ਹੋਣੀ ਚਾਹੀਦੀ, ਐਡੇ ਐਡੀਆਂ ਵੱਡੀਆਂ ਗੱਲਾਂ ਕਹਿੰਦੇ ਨੇ, 350 ਰੁਪਇਆ ਕੀ ਲੋਕਾਂ ਤੋਂ ਆਪਾਂ ਵਸੂਲਣਾ ਹੈ? ਕਿ ਲੋਕਾਂ ਦੇ ਹਿੱਤ 'ਚ ਇਹ ਸਰਕਾਰ ਕਹਿੰਦੀ ਸੀ ਲੋਕਾਂ ਦੀ ਸਰਕਾਰ ਆ, ਕਿ ਲੋਕਾਂ ਨੂੰ ਫ੍ਰੀ ਨਹੀਂ ਕਰ ਸਕਦੀ ਇਹ? ਕਰਨਾ ਚਾਹੀਦਾ ਹੈ। ਪਰ ਉਹ ਤੇ ਉਲਟਾ 1350 ਕਰਤਾ, ਪ੍ਰਾਈਵੇਟ ਦੇ ਨਾਲ ਮਿਲਾਤਾ ਤੇ 1350 ਇੱਥੇ ਲੈ ਕੇ ਨਾ ਪ੍ਰਾਈਵੇਟ ਵਾਲੇ 1000 ਰੁਪਏ ਉਹਦੇ ਉੱਪਰ ਚਾਰਜੇਸ ਲਾ ਦੇਣ।
ਪ੍ਰਾਈਵੇਟ ਦਾ ਫਿਰ ਰੇਟ, ਪ੍ਰਾਈਵੇਟ ਦਾ ਤਾਂ ਰੇਟ ਹੋਰ ਵੱਧ ਜਾਏਗਾ ਕਿਉਂਕਿ 1300 ਦਾ ਉਰੇ ਮਿਲ।
ਨੈਚੁਰਲੀ ਜਿਹੀ ਗੱਲ ਹੈ ਜੀ, ਜਦੋਂ ਆਪਾਂ ਉਹਨਾਂ ਨੂੰ ਕਹਿਤਾ ਵੀ ਅਸੀਂ ਕੋਈ ਚੀਜ਼, ਜਿਵੇਂ ਆਪਾਂ ਕਹਿੰਦੇ ਅੰਦਰੋਂ ਦਵਾਈ ਲਓ, ਉੱਥੇ ਪ੍ਰਾਈਵੇਟ 'ਚ ਕਹਿੰਦੇ ਨੇ ਆਪਾਂ ਬਾਹਰੋਂ ਲੈਣ ਜਾਂਦੇ ਆ, ਫਿਰ ਉਹ ਅਗਲਾ ਕਹਿੰਦਾ ਵੀ ਇਹਨਾਂ ਨੂੰ ਕਿਸੇ ਪਾਸੋਂ ਤਾਂ ਕੱਢੀਏ। ਜੇ 1350 ਦੇ ਇੱਥੇ ਲਈ ਹੈ, ਉਹ ਉੱਥੇ ਜਦੋਂ ਤੁਸੀਂ ਬਿੱਲ 'ਚ ਦੇਖੋਗੇ, ਉਹ ਨੈਚੁਰਲੀ ਗੱਲ ਹੈ ਵੀ 2200 2500 ਦੀ ਬਣ ਜਾਣੀ ਹੈ, ਕਿਉਂਕਿ ਆਪਾਂ ਬਾਹਰੋਂ ਲੈ ਲਈ। ਉਹ ਤਾਂ ਨਿੱਜੀਕਰਨ, ਉਹ ਤਾਂ ਨਿੱਜੀ ਹਸਪਤਾਲ ਨੇ, ਪਰ ਇਹਨਾਂ ਨੇ ਵੀ ਨਿੱਜੀ ਤੋਂ ਕੋਈ ਕਮੀ ਥੋੜਾ ਛੱਡੀ ਹੈ ਆਪਾਂ ਨੂੰ। ਜਿਹੜੀ ਕਹਿੰਦੇ ਅਸੀਂ ਲੋਕ ਹਿੱਤ ਦੇ ਵਿੱਚ ਗਰੀਬਾਂ ਦੀ ਸਰਕਾਰ ਆਈ ਸਾਡੀ, ਸਾਡੀਆਂ ਉਹ ਸਕੀਮਾਂ ਫਲਾਣੀਆਂ ਫਰਿਸ਼ਤਾ ਸਕੀਮ, ਪੰਜਾਬ ਦੇ ਲੋਕਾਂ ਦਾ ਖੂਨ ਚੂਸਣ ਲੱਗ ਗਏ ਹੁਣ ਇਹ।
ਕੀ ਨਾਮ ਹੈ ਸਰ ਆਪਣੇ?
ਮੈਂ doctor Vinod Kumar, senior medical ਅਫਸਰ ਸੰਗਰੂਰ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਬਲੱਡ ਦੇ ਰੇਟ ਵਧੇ ਨੇ, ਪਹਿਲਾਂ 300 ਸੀ ਤੇ ਹੁਣ 1100 ਰੁਪਏ ਹੋ ਗਏ?
ਨਹੀਂ ਸਰ, ਉਹ ਮਰੀਜ਼ ਲਈ ਰੇਟ ਨਹੀਂ ਵਧੇ। ਉਹ ਜਿਹੜੇ ਸਰਕਾਰੀ ਹਸਪਤਾਲ ਦੇ ਪੇਸ਼ੈਂਟ ਨੇ ਜਾਂ ਟਾਟਾ ਮੈਮੋਰੀਅਲ ਕੈਂਸਰ ਹਸਪਤਾਲ ਦੇ ਪੇਸ਼ੈਂਟ ਨੇ, ਉਹਨਾਂ ਲਈ ਸੇਮ ਹੀ ਹੈ। ਉਹਨਾਂ ਨੂੰ ਫ੍ਰੀ ਬਲੱਡ ਮਿਲਦਾ। ਉਹਨਾਂ ਦੀ ਜਿਹੜੀ ਪ੍ਰੋਸੈਸ ਫੀਸ ਹੈ, ਪਹਿਲਾਂ ਸੀ ਜੋ ਚੱਲਦੀ ਸੀ, ਉਵੇਂ ਹੀ ਚੱਲ ਰਹੀ ਹੈ। ਜਿਹੜੇ ਗੌਰਮੈਂਟ ਦੇ ਨੇ ਰੇਟ ਵਧਾਏ ਨੇ, ਜਿਹੜਾ 300 ਤੋਂ 1100 ਕੀਤਾ, 1000 ਤੋਂ 1100 ਕੀਤਾ, ਉਹ ਪ੍ਰਾਈਵੇਟ ਹਸਪਤਾਲ ਦੇ ਲਈ ਕੀਤਾ। ਜੋ ਪ੍ਰਾਈਵੇਟ ਹਸਪਤਾਲ ਨੂੰ ਬਲੱਡ ਚਾਹੀਦਾ, ਉਹ ਉਹਨਾਂ ਨੂੰ ਇਸ ਰੇਟ 'ਤੇ ਰੇਟ ਮਿਲੂਗਾ।
ਸਰ, 1300 ਰੁਪਏ ਦਾ ਕੀ ਹਿਸਾਬ ਹੈ 1300?
1100। ਇੱਕ ਹੋਲ ਬਲੱਡ ਹੁੰਦਾ ਸਰ, ਇੱਕ SDP ਹੁੰਦੇ ਨੇ।
ਅੱਛਾ।
ਇੱਕ ਆਪਣੇ ਹੋਲ ਬਲੱਡ ਹੁੰਦਾ, ਇੱਕ ਹੁੰਦਾ PVRC। ਉਹਨਾਂ ਨੂੰ ਦੋਨਾਂ ਦਾ ਫਰਕ ਹੁੰਦਾ। ਉਹ ਇੱਕ 300 ਸੀ ਪਹਿਲਾਂ ਤੇ 1000 ਰੁਪਇਆ ਸੀ। ਉਹ ਦੋਨਾਂ ਦਾ ਰੇਟ ਹੁਣ 1100 1100 ਹੋ ਗਿਆ।
ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾਂਦਾ ਕਿ ਇਸ ਵੀ ਸਰਕਾਰ ਨੇ ਰੇਟ ਵਧਾ ਦਿੱਤੇ।
ਨਹੀਂ ਨਹੀਂ, ਲੋਕਾਂ ਨੂੰ ਤਾਂ ਇਹਦੇ ਨਾਲ ਕੋਈ ਫਰਕ ਹੀ ਨਹੀਂ ਹੈਗਾ ਜੀ। ਲੋਕਾਂ ਨੂੰ, ਸਰਕਾਰੀ ਹਸਪਤਾਲ ਦੇ ਮਰੀਜ਼ਾਂ ਨੂੰ ਤੇ ਜਿਹੜੇ ਆਪਣੇ ਟਾਟਾ ਮੈਮੋਰੀਅਲ ਕੈਂਸਰ ਹਸਪਤਾਲ ਦੇ ਮਰੀਜ਼ ਨੇ, ਉਹਨਾਂ ਨੂੰ ਸਾਰਿਆਂ ਨੂੰ ਫ੍ਰੀ ਹੈ।